दारू दोहो होया ये दारू दा हो नु, नु नु, नु दारू हो ये दारू ਇਹਨਾਂ ਨੇ ਲਈ ਸੀਗੀ ਹਰਿਆਣੇ ਵਾਲੀ ਕੋਈ ਵੇਚਦਾ ਹੋਊਗਾ ਵੇਚਦੇ ਉੱਥੇ ਇਹ ਲਾਲੋ ਇਹਨਾਂ ਨੂੰ ਦੋਨਾਂ ਨੂੰ ਉਲਟੀਆਂ ਲੱਗੀਆਂ ਜੀ ਮੇਰੇ ਚਾਚੇ ਦੇ ਨੂੰ ਦੋਨਾਂ ਚਾਚਿਆਂ ਨੂੰ ਇਹਨਾਂ ਨੂੰ ਵੀ ਉਲਟੀਆਂ ਲੱਗੀਆਂ दारू ਦੀ ਹੋ ਗਿਆ ਇਹ ਲਾਲੋ ਵੀ ਕਿਵੇਂ ਮਰਜੀ ਲਾਲੋ ਇਕੱਠੇ ਪੀਤੀ ਲਾਲੋ ਜੀ ਖਰੀਦੀ ਤਾਂ ਇੱਕ ਬੰਦੇ ਦੀ ਹੋਇਆ ਜਦੋਂ ਸਾਰੇ ਇੰਨਿਆਂ ਦਾ ਹੋ ਹੋਇਆਗਾ ਇਹਨਾਂ ਨੇ ਇਹ ਸ਼ਰਾਬ ਪੀਤੀ ਸੀ ਕਿਸੇ ਤੋਂ ਲੈ ਕੇ ਪਿੰਡ ਚੋਂ ਲੈ ਕੇ ਕਰਦੇ ਨੇ ਜੀ ਵੇਚਦੇ ਨੇ ਇਹ ਤਾਂ ਸਵੀਰ ਦੀ ਲੱਗ ਰਹੀ ਸੀ ਪਿੰਡ ਪਰਸੋਂ ਜੀ ਉਸ ਤੋਂ ਬਾਅਦ ਫਿਰ ਕੀ ਹੋਇਆ ਉਲਟੀਆਂ ਲੱਗੀਆਂ ਕੀ ਹੋਇਆ ਉਲਟੀਆਂ ਲੱਗੀਆਂ ਨੇ ਜੇ ਤਨ ਚੱਕਰਤ ਸੰਗਤ ਇਹ ਭੋਲਾ ਸਿੰਘ ਨੇ ਇਕੱਠਾ ਨੇ ਦਰੂਥੀ ਸੀਗੀ ਸ਼ਰਾਬ ਪੀਣ ਦੇ ਨਾਲ ਚਾਰ ਵਿਅਕਤੀਆਂ ਦੀ ਹੋਈ ਮੌਤ ਤੁਹਾਨੂੰ ਦੱਸਦੇ ਕਿ ਖਬਰ ਸੰਗਰੂਰ ਦੇ ਪਿੰਡ ਗੁਜਰਾں ਦੀ ਹੈ ਜਿੱਥੇ ਚਾਰ ਵਿਅਕਤੀਆਂ ਦੀ ਸ਼ਰਾਬ ਪੀਣ ਦੇ ਨਾਲ ਮੌਤ ਹੋ ਗਈ ਹੈ ਪਿੰਡ ਵਾਸੀਆਂ ਨੇ ਮੀਡੀਆ ਨਾਲ ਗੱਲਬਾਤ ਕਰਦੋਂ ਦੱਸਿਆ ਕਿ ਜਿਨ੍ਹਾਂ ਵਿਅਕਤੀਆਂ ਦੀ ਮੌਤ ਹੋਈ ਹੈ ਇਹਨਾਂ ਨੇ ਪਿੰਡ ਦੇ ਹੀ ਇੱਕ ਵਿਅਕਤੀ ਕੋਲੋਂ ਸ਼ਰਾਬ ਲਈ ਸੀ ਤੇ ਪੀਣ ਤੋਂ ਬਾਅਦ ਜਦੋਂ ਇਹਨਾਂ ਨੂੰ ਉਲਟੀਆਂ ਆਉਣ ਲੱਗ ਪੀਆਂ ਤਾਂ ਜਿਸ ਤੋਂ ਬਾਅਦ ਇਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਤਾਂ ਜਿੱਥੇ ਜਾ ਕੇ ਉਹਨਾਂ ਦੀ ਮੌਤ ਹੋ ਗਈ ਹੈ ਤੁਹਾਨੂੰ ਦੱਸਦੇ ਕਿ ਮਰਨ ਵਾਲੇ ਵਿਅਕਤੀਆਂ ਦੇ ਵਿੱਚੋਂ ਦੋ ਤਾਂ ਸਕੇ ਪ੍ਰਾਸੀ ਅੱਛਾ ਜੀ ਹਾਂਜੀ ਤੇ ਉਹ ਮੁੰਡਾ ਤੇ ਜੱਗੀ ਜਿਹੜਾ ਸਾਡੇ ਪਿੰਡ ਤੋਂ ਆ ਦੂਸਰਾ ਵੀ ਭੋਲਾ ਵੀ ਉਹ ਵੀ ਸਾਡੇ ਗਮਾਂਡ ਛਿਆਂਗਾ ਲਾਲੋ ਵੀ ਦਾਰੂ ਤੋਂ ਹੋਇਆ ਜੀ ਇਹ ਦਾਰੂ ਇਹਨਾਂ ਨੇ ਲਈ ਸੀਗੀ ਹਰਿਆਣੇ ਵਾਲੀ ਕੋਈ ਵੇਚਦਾ ਹੋਊਗਾ ਵੇਚਦੇ ਉੱਥੇ ਤੇ ਲਾਲੋ ਇਹਨਾਂ ਨੂੰ ਦੋਨਾਂ ਨੂੰ ਉਲਟੀਆਂ ਲੱਗੀਆਂ ਜੀ ਮੇਰੇ ਚਾਚੇ ਦੇ ਨੂੰ ਦੋਨਾਂ ਚਾਚਿਆਂ ਨੂੰ ਇਹਨਾਂ ਨੂੰ ਵੀ ਉਲਟੀਆਂ ਲੱਗੀਆਂ दारू ਦੀ ਹੋਇਆ ਇਹ ਦੋ ਮਰੀਜ਼ ਹੋਰ ਵੀ ਨਾਲ ਦਾਖਲ ਹੋ ਗਏ ਹਿੰਦੇ ਤਿੰਨ ਮਰੀਜ਼ ਦਾਖਲ ਆ ਜੀ ਦੋ ਨਹੀਂ ਤਿੰਨ ਤਿੰਨ ਮਰੀਜ਼ ਦਾਖਲ ਆ ਜੀ ਇਹਨਾਂ ਨੇ ਬਿਆਨ ਦਿੱਤੇ ਇਹ ਸਾਰਿਆਂ ਨੇ ਇਕੱਠਿਆਂ ਨੇ ਸ਼ਰਾਬ ਪੀਤੀ ਆ ਜੇ ਇੱਕ ਮਾਡਾ ਡੱਡ ਨਹੀਂ ਨਹੀਂ ਜਿਵੇਂ 8 ਡੱਡ ਖਰੀਦ ਕੇ ਜਿਵੇਂ ਲਾ ਲਓ ਵੀ ਪ੍ਰਗਟ ਸਿੰਘ ਉਹ ਵੀ ਇਹਨਾਂ ਨੇ ਲਾ ਲਓ ਵੀ ਕਿਵੇਂ ਮਰਜ਼ੀ ਲਾ ਲਓ ਇਕੱਠੇ ਪੀਤੀ ਲਾ ਲਓ ਜੀ ਖਰੀਦੀ ਤਾਂ ਇੱਕ ਬੰਦੇ ਦੀ ਹੋਇਆ ਜਦੋਂ ਸਾਰੇ ਇੰਨਾਂ ਦਾ ਹੋਇਆਗਾ ਸੁਣਨ ਚਾਹਿਆ ਕਿ ਪਹਿਲਾਂ ਵੀ ਉਸ ਬੰਦੇ ਦੇ ਪਰਚਾ ਹੋਇਆ ਜਾਂ ਪੁਲਿਸ ਨੀ ਮਾ ਬਾਹਰ ਰਹਿਣਾ ਜੀ ਐ ਪਰਚੇ ਬਾਰੇ ਤਾਂ ਪਤਾ ਨਹੀਂ ਹੈਗਾ ਪਰਚਾ ਹੋਇਆ ਕਿ ਨਾ ਹੋਇਆ ਕਿਤੇ ਹੋਇਆ ਕਿ ਨਹੀਂ ਹੋਇਆ ਹੁਣ ਤਾਂ ਐ ਜੈਕਟ ਪਤਾ ਵੀ ਨਹੀਂ ਹੈਗਾ ਵੀ ਹਾਂ ਵੀ ਕਿਹੜੇ ਬੰਦੇ ਹਲੇ ਕਿਸੇ ਦਾ ਕੀ ਮੰਗ ਕਰਦੇ ਹੋ ਅਸੀਂ ਮੰਗ ਤਾਂ ਇਹੀ ਕਰਦੇ ਆ ਜੀ ਬਸ ਇਹਨਾਂ ਨਾਲ ਇਨਸਾਫ ਗਰੀਬ ਬੰਦਿਆਂ ਜੀ ਦਿਹਾੜੀ ਦਾ ਪਾ ਕਰਦੇ ਸੀ ਸਾਰੀ ਮਜ਼ਦੂਰੀ ਵਾਲੇ ਸੀਗੇ ਜੀ ਛੋਟੇ ਛੋਟੇ ਜਵਾਕ ਆ ਜੀ ਫੈਮਲੀ ਦੇ ਵਿੱਚੋਂ ਕੋਨਾ ਪਿੱਛੇ ਨਾ ਫੈਮਲੀ ਦੇ ਵਿੱਚ ਜਵਾਖ ਆਈ ਤਿੰਨ ਉਹਦੇ ਦਾ ਦੋ ਇੱਕ ਮੁੰਡਾ ਦੇ ਗੁੜੇ ਛੋਟੇ ਛੋਟੇ ਜਵਾਖ ਹੀ ਆ ਜੀ ਫੈਮਲੀ ਦੇ ਵਿੱਚੋਂ ਤਿੰਨ ਜਵਾਖ ਇਹਦੇ ਗੁਰਜੰਟ ਦੇ ਵੀ ਗੁਰਜੰਟ ਦੇ ਤਿੰਨ ਜਵਾਖ ਆਈ ਨਿਰਮਲ ਦੇ ਦੋ ਜਵਾਖ ਆਈ ਜੱਗੀ ਵਿਆਹ ਹੋਇਆ ਸੀ ਬਈ ਹਾਂ ਦੋ ਮੁੰਡਾ ਹਾਂ ਇਹ ਵੀ ਸਾਰੀ ਬਿਲਾ ਲੋ ਦੋ ਦੋ ਤਿੰਨ ਤਿੰਨ ਜਵਾਖ ਆਈ ਇਹਨਾਂ ਨੇ ਸ਼ਰਾਬ ਪੀਤੀ ਸੀ ਕਿਸੇ ਤੋਂ ਲੈ ਕੇ ਪਿੰਡ ਚੋਂ ਰੋਜ਼ ਕਰ ਰਾਤ ਨੂੰ ਇਹਨਾਂ ਨੂੰ 8:00 ਵਜੇ ਅਸੀਂ ਲੈ ਕੇ ਆਏ ਆ ਇੱਥੇ ਦਿਨ ਚ ਉਲਟੀਆਂ ਲੱਗੀਆਂ ਨੇ ਜਦੋਂ ਉਹ ਲੈ ਕੇ ਰਵਾਸਤੇ ਦੇ ਵਿੱਚ ਹੀ ਆਉਂਦੇ ਆਉਂਦੇ ਜੀ ਇਹਨਾਂ ਨੂੰ ਮੰਨ ਲਓ ਡੈਥ ਹੋ ਗਈ ਇੱਥੇ ਆ ਕੇ ਇਹਨਾਂ ਦੇ ਆਕਸੀਜਨ ਲਾ ਤੇ ਸ਼ਰਾਬ ਆ ਪਿੰਡ ਵਿੱਚੋਂ ਪਿੰਡ ਦਾ ਕੱਢਦਾ ਆ ਜਾਂ ਕੋਈ ਵੇਚਿਆ ਤੇ ਜਾਂ ਹਰਿਆਣੇ ਦੀ ਜਾਂ ਕੁਝ ਪਤਾ ਹੋਵੇ ਨਹੀਂ ਬਲੈਕ ਕਰਦੇ ਨੇ ਇਹ ਵੇਚਦੇ ਨੇ ਅੱਛਾ ਵੇਚਦੇ ਨੇ ਕਿੰਨੇ ਪੇ ਦਿੱਤੀ ਸੀ ਸ਼ਰਾਬ ਜਿਹਦੋਂ ਸਵੇਰ ਦੀ ਲੱਗ ਰਹੀ ਸੀਗੀ ਪੀਣ ਪਰਸੋਂ ਜੀ ਉਸ ਤੋਂ ਬਾਅਦ ਫਿਰ ਕੀ ਹੋਇਆ ਉਲਟੀਆਂ ਲੱਗੀਆਂ ਕੀ ਹੋਇਆ ਉਲਟੀਆਂ ਲੱਗੀਆਂ ਨੇ ਜਿਹਦਾਂ ਚ ਇਹ ਆਪ ਚਾ ਕੋਣ ਨਹੀਂ ਮੰਦੇ ਜੀ ਇੱਕ ਦਾ ਭੋਲਾ ਸਿੰਘ ਆ ਜੀ ਠੀਕ ਹੈ ਜੀ ਤੇ ਇੱਕ ਜੰਟਾ ਸਿੰਘ ਜੀ ਪਰਕਟ ਸਿੰਘ ਪਰਕਟ ਸਿੰਘ ਦੋਨੇ ਸਕੇ ਭਰਾ ਨੇ ਉਹ ਦੋਨੇ ਸਕੇ ਭਰਾ ਨਹੀਂ ਹੁਣ ਪ੍ਰਗਟ ਸਿੰਘ ਤੇ ਨਿਰਮਲ ਸਿੰਘ ਹਾਂਜੀ ਤੇ ਪ੍ਰਗਟ ਸਿੰਘ ਤੇ ਭੋਲਾ ਸਿੰਘ ਨੇ ਇਕੱਠਾ ਰਿਆ ਦਰੂ ਕੀਤੀ ਸੀਗੀ ਅੱਛਾ ਜੀ ਸਾਡੇ ਕੋਲ ਨਾ ਜਿਹੜਾ ਸਭ ਨਾਲ ਪਹਿਲਾ ਪੇਸ਼ੈਂਟ ਆਇਆ ਸੀ ਉਹ ਨਿਰਮਲ ਸਿੰਘ son of ਜੋਰਾ ਸਿੰਘ ਆਇਆ ਸੀਗਾ ਜੀ ਰਾਤ ਨੂੰ ਅਲਾਈਵ ਆਇਆ ਸੀ ਸਾਡੇ ਕੋਲ ਐਡਮਿਟ ਹੋਇਆ ਸੀ ਤੇ ਪਰ ਅਨਫੋਰਚੂਨੇਟਲੀ ਟ੍ਰੀਟਮੈਂਟ ਦੇ ਦੌਰਾਨ ਉਹਦੀ 3:55 ਮਿੰਟੇ ਡੈਥ ਹੋ ਗਈ ਇੱਕ ਤਾਂ ਉਹ ਬਾਡੀ ਆਈ ਹੈ ਤੇ ਬਾਕੀ ਸਾਡੇ ਕੋਲੇ ਹੁਣੇ ਮਾਰਨਿੰਗ ਚ 11 ਵਜੇ 10 ਮਿੰਟ ਤੇ ਤਿੰਨ ਬਾਡੀਜ਼ ਹੋਰ ਆਈਆਂ ਸਾਰੇ ਚਾਰੇ ਇਹਨਾਂ ਗੁਜਰਾ ਪਿੰਡ ਤੋਂ ਨੇ ਉਹਨਾਂ ਵਿੱਚੋਂ ਜਿਹੜੀਆਂ ਸਵੇਰ ਬਾਡੀਜ਼ ਆਈਆਂ ਉਹਨਾਂ ਵਿੱਚੋਂ ਇੱਕ ਜਗਜੀਤ ਸਿੰਘ ਹੈ ਜੀ ਦੂਜਾ ਪ੍ਰਗਟ ਸਿੰਘ ਹੈ ਤੀਸਰਾ ਭੋਲਾ ਸਿੰਘ ਹੈ ਤੇ ਹੁਣੇ ਸਾਡੇ ਕੋਲੇ ਦੋ ਪੇਸ਼ੈਂਟ ਇਹਦੇ ਨਾਲ ਜਿਹੜੀ ਇਸ ਚੀਜ਼ ਨਾਲ ਅਫੈਕਟਡ ਹੈ ਵੀਰਪਾਲ ਸਿੰਘ ਔਰ ਲਾਡੀ ਸਿੰਘ ਉਹ ਡਾਕਟਰ ਗੀਤਿਕਾ ਹੈਗੇ ਆ ਇਸ ਵੇਲੇ ਡਿਊਟੀ ਤੇ ਇਹਨਾਂ ਨੇ ਦੇਖ ਲਈ ਪੇਸ਼ੈਂਟ ਐਡ ਪ੍ਰੈਜ਼ੈਂਟ ਸਟੇਬਲ ਹੈ ਪਰ ਜਿਹੜੇ ਜਿਹੜੇ ਕਨਸਰਨਡ ਸਪੈਸ਼ਲਿਸਟ ਹੈ ਅਸੀਂ ਸਾਰਿਆਂ ਨੂੰ ਬੁਲਾ ਕੇ ਉਹਨਾਂ ਨੇ ਚੈੱਕ ਕਰਵਾ ਰਿਆ ਫਾਈਨਲ ਜਿਹੜੀ ਉਹਨਾਂ ਦੀ ਸਥਿਤੀ ਹੈ ਉਹ ਜਦੋਂ ਸਾਰੇ ਸਪੈਸ਼ਲਿਸਟ ਨੇ ਦੇਖ ਲਿਆ ਉਸ ਤੋਂ ਬਾਅਦ ਅਸੀਂ ਦੱਸ ਸਕੋ